ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Raju kanakwalia YouTube channel ਤੇ Raju kanakwalia Facebook page ਨਾਲ। ਸੋ ਅੱਜ ਮਾਤਾ ਨੈਣਾ ਦੇਵੀ ਮੰਦਿਰ ਸੇਵਾ ਦਲ ਕਣਕਵਾਲ ਭੰਗੂਆਂ ਵ- ਵੱਲੋਂ ਅ, ਪੰਜਵਾਂ ਵਿਸ਼ਾਲ ਮਹਾਮਾਈ ਦਾ ਜਾਗਰਣ ਹੈ ਜੋ ਕਰਵਾਇਆ ਜਾ ਰਿਹਾ ਜੀ। ਸੋ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਕੁਝ ਝਲਕੀਆਂ ਜੀ। ਸੋ ਤਿਆਰੀ ਬੇਰੀ ਚੱਲ ਰਹੀ ਹੈ। ਅ, ਇਹ ਇੱਧਰ ਮਾਈਆਂ ਜੋ ਅ, ਪ੍ਰਸ਼ਾਦਾ ਪਾਣੀ ਦੀ ਸੇਵਾ ਕਰਨ ਲੱਗ ਰਹੀਆਂ ਨੇ ਜੀ। ਪ੍ਰਸ਼ਾਦਾ ਤਿਆਰ ਹੋ ਰਿਹਾ ਹੈ ਸੰਗਤਾਂ ਵਾਸਤੇ। ਸੋ ਇਹ ਪਹਿਲਾਂ ਦੀਆਂ ਤਿਆਰੀਆਂ ਨੇ ਜੋ ਅ, ਜਾਗਰਣ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਦਿਖਾ ਰਿਹਾ ਜੀ। ਅ, ਮਾਈਆਂ ਬਹੁਤ ਸੇਵਾ ਕਰ ਰਹੀਆਂ ਨੇ, ਲੰਗਰ ਦੀ ਜੋ ਸੇਵਾ ਹੈ ਅ, ਬਣਾ ਰਹੀਆਂ ਨੇ ਲੰਗਰ। ਸੋ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ, ਤੁਹਾਨੂੰ ਸਾਰੀਆਂ ਝਲਕੀਆਂ ਦਿਖਾਵਾਂਗੇ ਜੀ। ਅ, ਬਹੁਤ ਹੀ ਸੁੰਦਰ ਝਲਕੀਆਂ ਨੇ ਜੋ ਅ, ਕੱਢੀਆਂ ਜਾ- ਅ, ਦਿਖਾਈਆਂ ਜਾਣਗੀਆਂ ਜੀ। ਅ, ਕਟਾਰੀਆ ਮਿਊਜ਼ੀਕਲ ਗਰੁੱਪ ਹੈ ਜੋ ਅ, ਰਤੀਆ ਵੱਲੋਂ ਆਏ ਹੋਏ ਨੇ ਅ, ਮਾਤਾ ਦਾ ਜ- ਅ, ਗੁਣਗਾਨ ਕਰਨ ਵਾਸਤੇ। ਸੋ ਇਹ ਨੇ ਜੀ ਲਾਡੀ ਜੀ ਸਾਡੇ ਸੰਦੀਪ ਸਾਊਂਡ ਫਲੇੜਾ, ਜੋ ਅ, ਆਪਦੇ ਸਾਊਂਡ ਦੀਆਂ ਸੇਵਾਵਾਂ ਨਿਭਾਉਣ ਵਾਸਤੇ ਆਪਦਾ ਫਿਟਿੰਗ ਵਗੈਰਾ ਕਰਨ ਲੱਗ ਰਹੇ ਨੇ। ਇਹ ਹੈ ਜੀ ਮਾਤਾ ਦਾ ਜੋ ਆਪਣਾ ਭਵਨ ਹੈ ਜੋ ਸਜਾਇਆ ਹੋਇਆ ਬਹੁਤ ਸੁੰਦਰ ਤਰੀਕੇ ਦੇ ਨਾਲ ਅ, ਮਾਤਾ ਦੀ। ਇਹ ਮੁੰਡੇ ਸਾਰੇ ਸੇਵਾਦਾਰ ਵਾਲੇ ਸੇਵਾਦਾਰ ਨੇ ਜੋ ਮੂਹਰੇ ਹੋ ਕੇ ਉੱਦਮ ਕਰਕੇ ਜੋ ਮਹਾਂਮਾਈ ਦਾ ਜਾਗਰਣ ਕਰਵਾ ਰਹੇ ਨੇ ਜੀ। ਸੋ ਜਲੇਬੀਆਂ ਦਾ ਲੰਗਰ ਹੈ ਜੋ ਉਹ ਵੀ ਅਟੁੱਟ ਚੱਲ ਰਿਹਾ ਜੀ। ਸੋ ਗਰਮਾ ਗਰਮ ਜਲੇਬੀ ਅ, ਬਣਾ ਰਹੇ ਨੇ ਮੇਰੇ ਵੀਰ। ਸੋ ਜੁੜੇ ਰਹੋ ਤੁਸੀਂ ਸਾਨੂੰ ਸਾਡੇ ਚੈਨਲ ਦੇ ਨਾਲ, ਝਲਕੀਆਂ ਤੁਹਾਨੂੰ ਦਿਖਾਵਾਂਗੇ ਜੀ ਸਾਰੀਆਂ। ਸੋ ਅ, ਜੋ ਸੇਵਾ ਦਲ ਵੱਲੋਂ ਆਈਆਂ ਹੋਈਆਂ ਅ, ਸਾਰੀਆਂ ਸ਼ਖਸੀਅਤਾਂ ਦਾ ਸੇਵਾ ਦਲ ਵੱਲੋਂ ਜੋ ਅ, ਸੰਤ ਸਮਾਜ ਪਹੁੰਚਿਆ ਸੀਗਾ, ਜੋ ਕਲੱਬਾਂ ਪਹੁੰਚੀਆਂ ਸੀਗੀਆਂ, ਪੰਚਾਇਤਾਂ ਪਹੁੰਚੀਆਂ ਸੀਗੀਆਂ, ਸੋ ਸਾਰਿਆਂ ਦਾ ਅ, ਸਨਮਾਨ ਕੀਤਾ ਗਿਆ ਜੀ। ਸੋ ਇਹ ਦੇਖੋ ਜੀ ਝਲਕੀਆਂ।
ਕਟਾਰੀਆ ਮਿਊਜ਼ੀਕਲ ਜਾਗਰਣ ਗਰੁੱਪ ਪਹਿਲੀ ਵਾਰ ਕਣਕਵਾਲ ਭੰਗੂਆਂ। ਵਾਹ ਵਾਹ ਵਾਹ, ਸਾਰੀ ਰਾਤ ਇਸੇ ਤਰੀਕੇ ਦੇ ਨਾਲ ਸੁੰਦਰ ਸੁੰਦਰ ਝਾਕੀਆਂ ਕਿਹੜੇ ਕਿਹੜੇ ਭਗਤ ਜਨਾਂ ਨੇ ਦੇਖਣੀਆਂ ਨੇ? ਵਾਹ ਵਾਹ ਵਾਹ, ਸਾਰਿਆਂ ਨੇ ਦੇਖਣੀ ਨੇ। ਇੱਕ ਵਾਰੀ ਦੋਨੋਂ ਹੱਥ ਖੜੇ ਕਰਕੇ ਇੱਕ ਵਾਰੀ ਜ਼ੋਰ ਲਾ ਕੇ ਸੁੰਦਰ ਭਵਨ ਦੀ ਖੁੱਲ੍ਹ ਕੇ ਤਾੜੀ ਹੋਣੀ ਚਾਹੀਦੀ ਹੈ। ਜੀ ਜੀ ਔਰ ਜੋਤੀ ਪ੍ਰਚੰਡ ਸਾਡੇ ਪੂਜਨੀय ਗੁਰੂਦੇਵ, ਸਾਡੇ ਸਿਰ ਦੇ ਤਾਜ, ਜਿਨ੍ਹਾਂ ਨੇ ਅੱਛੇ ਢੰਗ ਦੇ ਨਾਲ ਸ਼ਰਧਾ ਦੇ ਨਾਲ ਜੋਤੀ ਪ੍ਰਚੰਡ ਦੀ ਜੋ ਰਸਮ ਅਦਾ ਕਰਨਾ ਹੈ। ਔਰ ਜੀ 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 ਸਭ ਤੋਂ ਪਹਿਲਾਂ ਜੋਤੀ ਪ੍ਰਚੰਡ, ਉਸ ਤੋਂ ਬਾਅਦ ਅ, ਆਪਾਂ ਨੇ ਪਲੀਜ਼ ਤੁਸੀਂ ਵੀ ਥੋੜੇ ਜਿਹਾ ਸਾਈਡ ਤੇ ਹੋ ਜਾਓ। ਸਾਡਾ ਬਹੁਤ ਹੀ ਪਿਆਰਾ ਮਿਊਜ਼ਿਕ ਬੈਂਡ।
ਸਥਾਨ ਤੇ ਗੁਰੂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਦੇਖਣ ਨੂੰ ਮਿਲਦਾ ਸਾਨੂੰ। ਬਹੁਤ ਹੀ ਪਿਆਰੀ ਆਵਾਜ਼ ਹੈ ਇਸ ਦੀ ਬਾਈ ਦੀ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਮਜੀਸ਼ੀਅਨ ਪਰਿਵਾਰ ਲਈ ਲਾ ਦਿਓ ਜੀ, ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਹੀ ਅੱਛੇ ਆਰਟਿਸਟ ਸਾਡੇ ਬੂਟਾ ਖਾਨ ਜੀ। ਵਾਹ ਜੀ ਵਾਹ। ਤੇ ਸਾਡੇ ਢੋਲ ਤੇ ਸਾਥ ਦੇ ਰਹੇ ਨੇ ਸਾਡੇ ਬਖਸ਼ੀ ਬਾਈ, ਪੰਜਾਬ ਦੀ ਸ਼ਾਨ, ਜ਼ੋਰਦਾਰ ਤਾੜੀ ਮਾਰੋ ਜੀ। ਤੇ ਸਾਡੇ ਢੋਲਕ ਤੇ ਇਹਨਾਂ ਨੂੰ ਤੁਸੀਂ ਦੇਖਿਆ ਹੀ ਹੋਣਾ, ਜਨਾਬ ਲਾਹਾ ਵੀਰਾ ਜੀ ਦੇ ਨਾਲ ਇਹਨਾਂ ਨੇ ਬਹੁਤ ਟਾਈਮ ਕੰਮ ਕੀਤਾ। ਸਾਡੇ ਰਾਜੂ ਭਾਜੀ, ਜ਼ੋਰਦਾਰ ਤਾੜੀ ਮਾਰੋ ਜੀ, ਢੋਲਕ ਤੇ ਸਾਥ ਦੇ ਰਹੇ ਆ। ਤੇ ਸਾਡੇ ਛੋਟੇ ਵੀਰ ਅੰਤਰਿਸ਼ ਜੋ ਕਿ ਪੈਡ ਤੇ। ਤੁਰੀ ਆਉਂਦੀ ਸੰਗਤ ਮਾਂ। ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਕੋਈ ਇੱਧਰੋਂ ਮੇਰੀਆਂ ਭੈਣਾਂ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ, ਕੋਈ ਇੱਧਰੋਂ ਆਉਂਦਾ, ਪਰ ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ ਨਾ, ਇੱਕ ਮਾਂ ਹੀ ਹੁੰਦੀ ਹੈ ਜੋ ਆਪਣੀ ਔਲਾਦ ਦੀ ਖੁਸ਼ੀ ਮੰਗਦੀ ਹੈ। ਉਹ ਕੋਈ ਵੀ ਦਰਬਾਰ ਹੋਵੇ, ਮਾਂ ਦਾ ਦਰਬਾਰ ਹੈ, ਮੰਦਿਰ ਦੇ ਵਿੱਚ ਜਾਵੇ, ਮਸਜਿਦ ਦੇ ਵਿੱਚ ਜਾਵੇ, ਚਰਚ ਦੇ ਵਿੱਚ ਜਾਵੇ, ਪਰ ਮਾਂ ਨੂੰ ਹੋਰ ਅਰਦਾਸ ਨਹੀਂ ਹੁੰਦੀ ਆਪਣੀ ਔਲਾਦ ਤੋਂ ਬਗੈਰ। ਔਲਾਦ ਦੀ ਖੁਸ਼ੀ ਮੰਗਦੀ ਹੈ ਮਾਂ। ਜ਼ੋਰਦਾਰ ਤਾੜੀ ਇੱਕ ਮਾਂ ਦੇ ਨਾਮ ਦੀ ਵੀ ਹੋਣੀ ਚਾਹੀਦੀ ਹੈ। ਅੱਜ ਮਾਂ ਨੇ ਆ ਤੇਰੇ ਦਰਸ਼ ਦੀਦਾਰਾਂ ਨੂੰ, ਜਿਨ੍ਹਾਂ ਨੂੰ ਆਸ ਹੁੰਦੀ ਹੈ ਨਾ, ਇੱਕ ਮੁਰਾਦ ਹੁੰਦੀ ਹੈ ਵੀ ਮਾਂ ਮੈਨੂੰ ਦਰਸ਼ਨ ਦੇਵੇਗੀ, ਮੇਰੀ ਖਾਲੀ ਝੋਲੀ ਭਰੇਗੀ, ਉਹ ਕਦੇ ਵੀ ਨਹੀਂ ਅੱਕ ਕੇ ਜਾਂਦਾ। ਜਿਹੜੇ ਅੱਕ ਕੇ ਵਗ ਜਾਂਦੇ ਆ ਨਾ ਦਰਬਾਰ ਤੋਂ, ਬਸ ਆਪਾਂ ਲੰਗਰ ਛਕ ਲਿਆ, ਇੱਕ ਦੋ ਝਾਕੀਆਂ ਦੇਖ ਲਈਆਂ, ਫਿਰ ਵਗ ਜਾਂਦੇ ਆ, ਉਹਨਾਂ ਦੀ ਕਦੇ ਵੀ ਝੋਲੀ ਨਹੀਂ ਭਰਦੀ। ਉਹ ਕਦੇ ਵੀ ਅੱਕਦੇ ਨਾ ਜੋ ਪਾਉਣ ਦੀਦਾਰਾਂ ਨੂੰ। ਆਓ ਜੀ ਸਾਰੇ ਜਣੇ ਤਾੜੀ ਦੇ ਨਾਲ।
ਤੁਰੀ ਆਉਂਦੀ ਸੰਗਤ ਮਾਂ, ਤੁਰੀ ਆਉਂਦੀ ਸੰਗਤ ਮਾਂ, ਤੇਰੇ ਦਰਸ਼ ਦੀਦਾਰਾਂ ਨੂੰ। ਤੁਰੀ ਆਉਂਦੀ ਸੰਗਤ ਮਾਂ, ਤੇਰੇ ਦਰਸ਼ ਦੀਦਾਰਾਂ ਨੂੰ। ਤੁਰੀ ਆਉਂਦੀ ਸੰਗਤ ਮਾਂ, ਉਹ ਕਦੇ ਵੀ ਅੱਖ ਦੇ ਨਾ ਸੋ ਪੌਣ ਦੀਦਾਰਾਂ ਨੂੰ। ਉਹ ਕਦੇ ਵੀ ਅੱਖ ਦੇ ਨਾ ਸੋ ਪੌਣ ਦੀਦਾਰਾਂ।
ਵੇਖੋ ਭਗਤੋ ਵੇਖੋ ਮਾਂ ਸ਼ੇਰਾਂ ਵਾਲੀ ਆਈ ਹੈ, ਵੇਖੋ ਭਗਤੋ ਵੇਖੋ ਮਾਂ ਸ਼ੇਰਾਂ ਵਾਲੀ ਆਈ ਹੈ। ਸ਼ੇਰਾਂ ਵਾਲੀ ਮਾਂ, ਮੇਰਾਂ ਵਾਲੀ ਮਾਂ, ਜਗਦੰਬੇ ਮਾਂ, ਅੰਬੇ ਮਾਂ, ਵੈਸ਼ਨੋ ਦੇਵੀ। ਇਹਦੇ ਦਰਬਾਰ ਦੇ ਉੱਤੇ ਸੀ ਬੜੀਆਂ ਪਿਆਰੀਆਂ ਹਾਜ਼ਰੀਆਂ ਜਿਹੜੀਆਂ ਹੋਣ ਜਾ ਰਹੀਆਂ ਅੱਜ। ਬਹੁਤ ਅੱਛੇ ਅੱਛੇ, ਵਾਹ ਜੀ ਵਾਹ, ਸਾਡੇ ਰਾਜਕੁਮਾਰ ਜੀ ਰਿਸ਼ੀ, ਇਹਨਾਂ ਦੇ ਨਾਮ ਦੀ ਇੱਕ ਤਾੜੀ ਹੋਣੀ ਚਾਹੀਦੀ ਹੈ। ਆਪਣੇ ਪਿੰਡ ਦੇ ਬਹੁਤ ਹੀ ਅੱਛੇ ਜਿਹੜੇ ਪ੍ਰੈਸ ਮੀਡੀਆ ਵਾਲੇ ਨੇ ਔਰ ਸਾਡੇ ਰਾਜਕੁਮਾਰ ਜੀ ਰਿਸ਼ੀ ਪ੍ਰੈਸ ਮੀਡੀਆ ਵਾਲੇ, ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ। ਔਰ ਸਾਡੇ ਰਣਜੀਤ ਟੇਲਰ ਜੀ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰਾ ਬਹੁਤ ਵੱਡਾ ਮਾਣ ਕਰਕੇ ਕਿ ਸੌ ਸੌ ਰੁਪਏ ਜਿਹੜਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਨ੍ਹਾਂ ਨੇ ਮੇਰਾ ਵੱਡਾ ਮਾਣ ਕੀਤਾ ਹੈ। ਸਾਡੇ ਮੌਕੇ ਦੇ ਮੌਜੂਦਾ ਸਰਪੰਚ ਸਾਹਿਬਾਨ ਸਰਦਾਰ ਯਾਦਵਿੰਦਰ ਸਿੰਘ ਜੀ ਮੰਡੇਰ, ਇਹਨਾਂ ਦੇ ਨਾਂ ਤੇ ਇੱਕ ਤਾੜੀ ਹੋਣੀ ਚਾਹੀਦੀ ਹੈ, ਖੁੱਲ ਕੇ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਸੱਤਰ ਬਹੱਤਰ ਸਾਲਾਂ ਬਾਅਦ ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪੂਰੇ ਪਿੰਡ ਦੀ ਏਕਤਾ ਦੇ ਵਿੱਚ ਤਲਾਅ ਦੇ ਉੱਪਰ, ਹਲਟੇ ਦੇ ਉੱਪਰ ਅਸੀਂ ਕਹਿ ਦਿੰਦੇ ਹਾਂ, ਉਹਨਾਂ ਨੂੰ ਜਿਹੜਾ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਬਹੁਤ ਬਹੁਤ ਧੰਨਵਾਦ ਸਮੁੱਚੀ ਸਾਡੀ ਪ੍ਰਬੰਧਕ ਕਮੇਟੀ, ਵੈਸੇ ਸੇਵਾ ਦਲ ਹੈ।
ਮਈਆ ਤੇਰੀ ਚੁੰਨੀ ਨੂੰ, ਮਈਆ ਤੇਰੀ ਚੁੰਨੀ ਨੂੰ, ਮਈਆ ਤੇਰੀ ਚੁੰਨੀ ਨੂੰ, ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਨੇ, ਐਨਾ ਦਿੱਤਾ ਦਾਤੀਏ, ਐਨਾ ਦਿੱਤਾ ਦਾਤੀਏ ਹੋਏ। ਮਈਆ ਤੇਰੀ ਚੁੰਨੀ ਨੂੰ, ਮਈਆ ਤੇਰੀ ਚੁੰਨੀ ਨੂੰ। ਨੱਚ ਕੇ ਬਾਈ ਜੀ, ਇੱਕ ਵਾਰ ਨੱਚ ਕੇ ਸਾਰੇ ਜਣੇ।